ਪਿਆਰ ਭਰੀ ਸਤਿ ਸ਼੍ਰੀ ਅਕਾਲ ਮੇਰੀ ਭੈਣਾਂ ਨੂੰ। ਤੇ ਆਪਾਂ ਇੱਕ ਬਹੁਤ ਸਪੈਸ਼ਲ ਆਫਰ ਲੈ ਕੇ ਆਏ ਆ ਕਾਟਨ ਦੇ ਦੁਪੱਟੇ 'ਚ, ਕਾਟਨ ਦੇ ਸੂਟ ਨੇ ਤੇ 100% ਕਾਟਨ ਹੈਗੀ। ਜਿਹੜੇ ਬੈਗ ਸੂਟ, ਪਹਿਲਾਂ ਤੁਹਾਨੂੰ ਸੂਟ ਚੈੱਕ ਕਰਵਾਨਾ। ਇਹ ਬੈਗ ਸੂਟ ਨੇਗੇ, ਤੁਸੀਂ ਕੰਪਨੀ ਵੀ ਚੈੱਕ ਕਰ ਸਕਦੇ ਹੋ, ਕੰਪਨੀ ਦਾ ਮਾਲ ਹੈਗਾ। ਤੇ ਜਿਹੜਾ ਇਹ ਬੈਗ ਸੂਟ 600, 650, 700 ਰੁਪਏ ਬਾਜ਼ਾਰ 'ਚ ਆਰਾਮ ਨਾਲ ਵਿਕਣ ਲੱਗ ਰਿਹਾ। ਆਪਾਂ ਸੇਲ ਲਾਈ ਸੀਗੀ ਪਹਿਲਾਂ 500 ਰੁਪਏ 'ਚ, ਹੁਣ ਆਪਾਂ ਸੇਲ ਲਾਵਾਂਗੇ, 450 ਰੁਪਏ ਦਾ ਸੂਟ ਪਊਗਾ। ਆਪਾਂ ਇਹ 'ਚ ਕੋਈ ਉਹ ਨਹੀਂ ਰੱਖਦੇ ਹੈਗੇ ਕਿ ਤੁਸੀਂ ਪੰਜ ਲੈਣੇ ਆ, ਛੇ ਲੈਣੇ ਆ, ਸੱਤ ਲੈਣੇ ਆ। ਜੇ ਤੁਸੀਂ ਇੱਕ ਪੀਸ ਵੀ ਲੈਣਾ, ਤੁਸੀਂ ਸਾਡੇ ਤੋਂ ਇੱਕ ਪੀਸ ਵੀ ਲੈ ਸਕਦੇ ਹੋ 450 ਰੁਪਏ ਦਾ। ਤੇ ਆਪਾਂ ਇੱਕ ਹੋਰ ਸਪੈਸ਼ਲ ਆਫਰ ਲਾਉਣ ਚੱਲੇ ਆਂਗੇ ਮੇਰੀ ਭੈਣਾਂ ਵਾਸਤੇ, ਤਾਂ ਆਫਰ ਦਾ ਫਾਇਦਾ ਜ਼ਰੂਰ ਚੱਕਿਓ। ਤੁਸੀਂ ਇਹ ਸਟੋਰੀ ਆਪਣੀ ਇੰਸਟਾਗ੍ਰਾਮ ਤੇ, WhatsApp ਤੇ ਲਾਣੀ ਹੈ ਤੇ ਤੁਹਾਨੂੰ ਜਿਹੜਾ ਕੋਈ ਸਾਡੇ ਕੋਲ ਸਟੋਰੀ ਲਾ ਕੇ ਆਊਗਾ, ਆਪਾਂ ਉਹਨੂੰ ਇਹ ਸੂਟ 400 ਰੁਪਏ ਦਾ ਦੇਣਾ ਗਾ। ਸਟੋਰੀ ਦੇ ਵਿੱਚ ਤੁਸੀਂ ਨੇ ਪੰਜ ਜਣਿਆਂ ਨੂੰ ਮੈਂਸ਼ਨ ਕਰਨਾ ਹੈ। ਤੁਸੀਂ ਜਿਹੜਾ ਸਾਡਾ ਪੇਜ ਹੈ ਉਹ ਵੀ ਮੈਂਸ਼ਨ ਕਰਨਾ ਹੈ ਤੇ ਅੱਗੇ ਪੰਜ ਜਣਿਆਂ ਨੂੰ ਮੈਂਸ਼ਨ ਕਰਨਾ ਹੈ। ਤੇ ਨਾਲ ਹੀ ਤੁਸੀਂ ਪੰਜ ਜਣਿਆਂ ਨੂੰ ਸ਼ੇਅਰ ਕਰਕੇ ਆਓਗੇ ਤਾਂ ਸੂਟ ਤੁਹਾਨੂੰ ਸਿਰਫ 400 ਰੁਪਏ ਦਾ ਲਾਵਾਂਗੇ। ਜਿਹੜੀ ਮੇਰੀ ਭੈਣ ਸਟੋਰੀ ਲਾ ਕੇ ਆਊਗੀ ਦੁਕਾਨ ਤੇ, ਸਾਨੂੰ ਦਿਖਾਊਗੀ ਲਿਆ ਕੇ, ਆਪਾਂ ਉਹਨੂੰ ਸੂਟ 400 ਰੁਪਏ ਦਾ ਲਾ ਕੇ ਦੇ ਦੇਣਾ ਗਾ। ਤੁਸੀਂ ਇੰਸਟਾਗ੍ਰਾਮ ਤੇ WhatsApp ਤੇ ਦੋਨਾਂ ਤੇ ਸਟੋਰੀ ਲਾ ਕੇ ਲੈ ਕੇ ਆਣੀ ਹੈ ਤੇ ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ। ਡਿਜ਼ਾਈਨ ਬਹੁਤ ਸਾਰੇ ਨੇ, ਵਾਧੂ ਮਾਲ ਪਿਆ ਆਪਣੇ ਲਵੇ, ਫੁੱਲ ਕੁਆਂਟਿਟੀ ਚ ਮਾਲ ਹੈ। ਲੋ ਵੀਰੇ, ਫੁੱਲ ਤੁਸੀਂ ਕੁਆਂਟਿਟੀ ਚੈੱਕ ਕਰੋ ਵੀਰੇ, ਫੁੱਲ ਮਾਲ ਪਿਆ, ਬੈਗ ਦੇ ਬੈਗ ਨੇ ਆਪਣੇ ਲਵੇ। ਜਿਹੜਾ ਮਰਜ਼ੀ ਸੂਟ ਚੱਕ ਲਓ, ਡਿਜ਼ਾਈਨ ਹਰ ਡਿਜ਼ਾਈਨ ਦਾ, ਹਰ ਡਿਜ਼ਾਈਨ ਅੱਡ ਹੋਊਗਾ, ਹਰ ਰੰਗ ਅੱਡ ਹੋਊਗਾ, ਜਿਵੇਂ ਮਰਜ਼ੀ ਲਓ ਭੈਣੇ। ਆਹ ਦੇਖੋ, ਤੁਹਾਨੂੰ ਪੀਸ ਚੈੱਕ ਕਰਵਾਨਾ। ਅਗਲਾ ਕਹਿੰਦਾ ਕਿ ਪੀਸ ਘੱਟ ਵੱਧ ਹੋਣਗੇ, ਨਹੀਂ ਵੀਰੇ, ਪੂਰੇ ਫੁੱਲ ਫੁੱਲ ਗਰੰਟੀ ਵਾਲੇ ਪੀਸ ਨੇਗੇ। ਆਹ ਸ਼ਰਟ ਚੈੱਕ ਕਰੋ ਵੀਰੇ, ਪੂਰੀ ਵੱਡੀ ਹੈਗੀ ਸ਼ਰਟ, ਲੌਂਗ। ਤੇ ਦੁਪੱਟਾ ਵੀਰੇ, ਦੁਪੱਟਾ ਚੈੱਕ ਕਰੋ ਵੀਰੇ, ਪਿਓਰ ਕਾਟਨ ਦਾ ਗਾ, 101% ਕਾਟਨ ਹੈ ਵੀਰੇ, ਫੁੱਲ ਐਵੇਂ ਬਾਟਮ ਪ੍ਰਿੰਟ ਆਊਗੀ ਇਹਦੀ। ਆਹ ਦੇਖੋ ਬਈ, ਪ੍ਰਿੰਟ ਬਾਟਮ ਹੋਊਗੀ। ਹਰੇਕ ਸੂਟ ਦਾ ਅੱਡ ਅੱਡ ਡਿਜ਼ਾਈਨ ਹੋਊਗਾ, ਅੱਡ ਕਲਰ, ਅੱਡ ਡਿਜ਼ਾਈਨ ਆ। ਤੇ ਤੁਸੀਂ ਭੁੱਲਣਾ ਨਹੀਂ ਹੈਗਾ, ਤੁਸੀਂ ਵੀਡੀਓ ਨੂੰ ਆਪਦੀ ਸਟੋਰੀ 'ਚ ਮੈਂਸ਼ਨ ਕਰਕੇ ਆਣਾ ਗਾ। ਉਹ ਜਿਹੜਾ ਮੈਂਸ਼ਨ ਕਰਕੇ ਆਊਗੀ ਮੇਰੀ ਭੈਣ, ਉਹਨੂੰ ਸੂਟ ਆਪਾਂ 400 ਰੁਪਏ 'ਚ ਲਾਂਗੇ ਆਫਰ। ਇੱਕ ਹਫਤਾ ਆਫਰ ਰਹਿਣੀ ਹੈ, ਤਾਂ ਸੋ ਪਲੀਜ਼ ਕਿਰਪਾ ਕਰਕੇ ਇਹਦਾ ਆਫਰ ਦਾ ਫਾਇਦਾ ਉਠਾਓ।
ਜੀ ਵੀਰੇ, Satguru cloth House ਵਾਲਿਆਂ ਵੱਲੋਂ ਇੱਕ ਸਪੈਸ਼ਲ ਆਫਰ। ਤੁਸੀਂ ਸਾਡੀ ਕੋਈ ਵੀ ਰੀਲ, ਕੋਈ ਵੀ ਸਟੋਰੀ ਤੁਸੀਂ ਆਪਦੇ ਇੰਸਟਾਗ੍ਰਾਮ ਤੇ, WhatsApp ਤੇ ਸਟੋਰੀ ਪਾ ਕੇ ਆਣੀ ਹੈ ਤੇ ਨਾਲ ਹੀ ਤੁਸੀਂ ਪੰਜ ਜਣਿਆਂ ਨੂੰ ਮੈਂਸ਼ਨ ਕਰਨੀ ਹੈ ਤੇ ਸ਼ੇਅਰ ਕਰਨੀ ਹੈ ਤੇ ਸਾਡਾ ਚੈਨਲ ਫੋਲੋ ਜ਼ਰੂਰ ਕਰਿਆ ਹੋਣਾ ਚਾਹੀਦਾ ਗਾ, ਤਾਂ ਕਿ ਜਿਹੜਾ ਇਹ ਸੂਟ ਹੈ ਅਸੀਂ ਤੁਹਾਨੂੰ 400 ਰੁਪਏ ਦਾ ਦੇ ਸਕੀਏ। ਧੰਨਵਾਦ ਵੀਰੇ।